ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਰੋਜ਼ਾਨਾ ਹੀ ਕਿਤੇ ਨਾ ਕਿਤੇ ਚੋਰੀ ਦੀ ਘਟਨਾ ਸਾਹਮਣੇ ਆ ਹੀ ਜਾਂਦੀ ਹੈ। ਤੁਹਾਨੂੰ ਨਾਲ ਦੀ ਨਾਲ ਇੱਕ ਸੀਸੀਟੀਵੀ ਫੁਟੇਜ ਵੀ ਵਿਖਾ ਰਹੇ ਹਾਂ, ਜੋ ਕਿ Moga ਦੀ ਫੁ- ਫੁਟੇਜ ਹੈ ਅਤੇ Moga ਦੀ ਫੁਟੇਜ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਚੋਰ ਦੁਕਾਨ ਦਾ ਸ਼ਟਰ ਪੁੱਟ ਰਹੇ ਨੇ ਅਤੇ ਇੱਕ ਜੁੱਤਿਆਂ ਦੀ ਦੁਕਾਨ ਤੇ ਲੱਖਾਂ ਰੁਪਏ ਦੀ ਚੋਰੀ ਇਹਨਾਂ ਵੱਲੋਂ ਕੀਤੀ ਗਈ ਹੈ। ਪੂਰੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡਿੰਗ ਵੀ ਕੈਦ ਹੋ ਗਈ ਹੈ, ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ ਜਾਂ ਨਹੀਂ। ਸੀਸੀਟੀਵੀ ਦੇ ਵਿੱਚ ਚਾਰ ਵਿਅਕਤੀ ਕੈਦ ਹੋਏ ਨੇ, ਜੋ ਕਿ ਨੌਜਵਾਨ ਜਾਪਦੇ ਨੇ ਅਤੇ ਉਹਨਾਂ ਚੋਂ ਇੱਕ ਪੀਲੀ ਸ਼ਰਟ ਵਾਲਾ ਵਿਅਕਤੀ ਕਿਸੇ ਤਰੀਕੇ ਦੇ ਨਾਲ ਸ਼ਟਰ ਤੋੜਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਜੋ ਕਿ ਸੀਸੀਟੀਵੀ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਅਤੇ ਇਹ ਜੁੱਤਿਆਂ ਦੀ ਦੁਕਾਨ ਤੇ ਚੋਰੀ ਹੋਈ ਹੈ ਅਤੇ ਯੋਗੀ ਫੁੱਟਵੇਅਰ ਨਾਮਕ ਇਹ ਦੁਕਾਨ ਹੈ, ਜਿੱਥੇ ਕਿ ਚੋਰਾਂ ਵੱਲੋਂ ਲੱਖਾਂ ਦਾ ਸਮਾਨ ਚੋਰੀ ਕੀਤਾ ਗਿਆ। ਤੁਸੀਂ ਦੇਖੋ ਕਿਸ ਤਰ੍ਹਾਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਚੋਰ ਹੈ ਕੈਦ ਹੋਏ ਨੇ। ਪਹਿਲਾਂ ਇਹਨਾਂ ਚੋਂ ਇੱਕ ਵਿਅਕਤੀ ਰੇਕੀ ਕਰਦਾ ਹੈ ਤੇ ਧਿਆਨ ਰੱਖਦਾ ਹੈ ਕਿ ਕੋਈ ਭਾਈ ਆ ਤਾਂ ਨਹੀਂ ਰਿਹਾ ਅਤੇ ਦੂਸਰਾ ਪੀਲੀ ਸ਼ਰਟ ਵਾਲਾ ਆਪਣੇ ਔਜ਼ਾਰਾਂ ਦੇ ਨਾਲ ਜੋ ਉਸਦੇ ਕੋਲ ਨੇ ਉਹ ਸ਼ਟਰ ਪੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਹੁਣ ਟੋਰਚ ਜਲਾ ਕੇ ਬਿਲਕੁਲ ਰੋਸ਼ਨੀ ਦਿੱਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਇਹ ਸ਼ਟਰ ਪੁੱਟਿਆ ਜਾਵੇ ਤੇ ਕਿਸ ਤਰ੍ਹਾਂ ਦੁਕਾਨ ਦੇ ਅੰਦਰ ਦਾਖਲ ਹੋਇਆ ਜਾਵੇ, ਕਿਉਂਕਿ ਜੇਕਰ ਦੁਕਾਨ ਦੇ ਅੰਦਰ ਕੋਈ ਦਾਖਲ ਹੋਵੇਗਾ ਤਾਂ ਹੀ ਉਹ ਚੋਰ ਚੋਰੀ ਕਰ ਸਕਦਾ ਹੈ, ਜਿਸ ਦੀ ਪੂਰੀ ਸੀਸੀਟੀਵੀ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਤੇ ਸੀਸੀਟੀਵੀ ਸੱਤ ਛੇ ਦੋ ਹਜ਼ਾਰ ਪੱਚੀ ਦੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਸ਼ਟਰ ਪੁੱਟਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਦੁਕਾਨ ਦੇ ਅੰਦਰ ਉਹ ਦਾਖਲ ਹੋ ਸਕਣ ਅਤੇ ਇਸ ਤੋਂ ਬਾਅਦ ਦੁਕਾਨ ਦੇ ਅੰਦਰ ਪਿਆ ਹੋਇਆ ਕੀਮਤੀ ਸਮਾਨ ਚੋਰੀ ਕਰ ਲਿੱਤਾ ਜਾਵੇ। ਪਿਛਲੇ ਦਿਨ ਵੀ ਤੁਸੀਂ ਇੱਕ ਡੇਰਾਬੱਸੀ ਦੀ ਘਟਨਾ ਦੇਖੀ ਸੀ ਕਿ ਕਿਸ ਤਰ੍ਹਾਂ ਡੇਰਾਬੱਸੀ ਦੀ ਇੱਕ ਮੋਬਾਈਲਾਂ ਦੀ ਦੁਕਾਨ ਤੇ ਚੋਰੀ ਹੋਈ ਸੀ ਤੇ ਮੋਬਾਈਲ ਵਿਕਰੇਤਾ ਨੇ ਖੁਦ ਹੀ ਕੂੜੇ ਦੇ ਢੇਰ 'ਚੋਂ ਜੋ ਮੋਬਾਈਲ ਸੀ ਉਹ ਬਰਾਮਦ ਕੀਤੇ ਨੇ। ਹਾਲਾਂਕਿ ਪਤਾ ਨਹੀਂ ਉਹਨਾਂ ਤੇ ਮਾਮਲਾ ਦਰਜ ਹੋਇਆ ਜਾਂ ਨਹੀਂ, ਪਰ ਫਿਲਹਾਲ ਪੁਲਿਸ ਇਸ ਮਾਮਲੇ ਬਾਰੇ ਇਹ ਜਾਣਕਾਰੀ ਦੇ ਰਹੀ ਹੈ ਕਿ ਜਲਦ ਆਰੋਪੀਆਂ ਨੂੰ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਫੜ ਲਿੱਤਾ ਜਾਵੇਗਾ। ਅਤੇ ਸਾਫ਼-ਸਾਫ਼ ਇਹ ਤੁਹਾਨੂੰ ਸੀਸੀਟੀਵੀ ਦਿਖਾ ਰਿਹਾ ਕਿਸ ਤਰ੍ਹਾਂ ਦੁਕਾਨ ਦੇ ਅੰਦਰ ਚੋਰ ਦਾਖਲ ਹੋਏ ਤੇ ਪਹਿਲਾਂ ਉਹ ਸੋਚ ਰਹੇ ਆ ਵੀ ਕਿਹੜਾ ਸਮਾਨ ਚੱਕਿਆ ਜਾਵੇ, ਕਿਹੜੇ ਬ੍ਰਾਂਡਡ ਜੁੱਤੇ ਚੱਕੇ ਜਾਣ। ਪੂਰੀ ਫਰੋਲਾ ਫਰੋਲੀ ਕੀਤੀ ਜਾ ਰਹੀ ਹੈ। ਅਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਜ਼ਰੂਰ ਕਮੈਂਟ ਕਰਕੇ ਆਪਣੇ ਅ, ਵਿਚਾਰ ਸਾਂਝੇ ਕਰਿਓ ਤੇ ਹਰ ਇੱਕ ਦੁਕਾਨਦਾਰ ਨੂੰ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਭੇਜ ਦਿਓ, ਕਿਉਂਕਿ ਅੱਜ ਕੀ ਇਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਦੁਕਾਨ ਤੇ ਵੀ ਚੋਰੀ ਹੋ ਸਕਦੀ ਹੈ। ਅਤੇ ਆਪਣੀ ਦੁਕਾਨ ਦੇ ਵਿੱਚ ਸੀਸੀਟੀਵੀ ਕੈਮਰੇ ਜ਼ਰੂਰ ਲਗਾਇਓ ਅਤੇ ਜਦੋਂ ਵੀ ਕੋਈ ਅਜਿਹੀ ਗੱਲਬਾਤ ਹੁੰਦੀ ਹੈ ਤੇ ਪੁਲਿਸ ਨੂੰ ਜਾਣਕਾਰੀ ਜ਼ਰੂਰ ਦਿਓ ਤਾਂ ਕਿ ਸ਼ਾਇਦ ਇਹ ਕਿਸੇ ਤਰੀਕੇ ਦੇ ਨਾਲ ਚੋਰ ਫੜੇ ਜਾ ਸਕਣ।
ਪਰ ਕੋਈ ਹੁਣ ਨਵੇਂ ਨਵੇਂ ਤਕਨੀਕਾਂ ਆ ਚੁੱਕੀਆਂ ਤੇ ਸ਼ਟਰ ਚੱਕਦੇ ਹੀ ਕਿਸੇ ਤਰੀਕੇ ਦੇ ਨਾਲ ਅਲਾਰਮ ਵਾਲੇ ਸਾਊਂਡ ਵੀ ਹੁਣ ਆਉਣ ਲੱਗ ਚੁੱਕੇ ਆ। ਜਦੋਂ ਸ਼ਟਰ ਪੁੱਟਦੇ ਆ ਜਾਂ ਸ਼ਟਰ ਛੇ ਇੰਚ ਤੋਂ ਉੱਪਰ ਚੱਕਦੇ ਆ ਤੇ ਅਲਾਰਮ ਵੱਜ ਜਾਂਦਾ। ਤੇ ਜ਼ਰੂਰ ਕੋਸ਼ਿਸ਼ ਕਰਿਓ ਕਿ ਇਹ ਸਾਇਰਨ ਵਾਲੇ ਪ੍ਰੋਡਕਟ ਤੁਸੀਂ ਆਪਣੀ ਦੁਕਾਨ ਤੇ ਲਗਾ ਲਿਓ, ਤਾਂ ਕਿ ਕਿਸੇ ਤਰੀਕੇ ਦੇ ਨਾਲ ਜੇਕਰ ਕੋਈ ਚੋਰ ਤੁਹਾਡੀ ਦੁਕਾਨ ਦੇ ਵਿੱਚ ਦਾਖਲ ਹੋਣੇ ਹੋਵੇ ਤਾਂ ਇਹ ਅਲਾਰਮ ਵੱਜ ਜਾਵੇ ਤੇ ਤੁਹਾਨੂੰ ਇਸ ਦੀ ਜਾਣਕਾਰੀ ਫੋਨ ਤੇ ਹੀ ਮਿਲ ਜਾਵੇ ਕਿ ਤੁਹਾਡੀ ਦੁਕਾਨ ਦਾ ਸ਼ਟਰ ਕਿਸੇ ਨੇ ਚੱਕਿਆ ਹੈ। ਤੇ ਇਹ ਜਿਸ ਤਰ੍ਹਾਂ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਚੋਰ ਕੈਦ ਹੋਏ ਨੇ ਤੇ ਇਹਨਾਂ ਦੇ ਹੱਥਾਂ 'ਚ ਕੁਝ ਇੰਜ ਜਾਪਦਾ ਹੈ ਜਿਸ ਤਰ੍ਹਾਂ ਕੋਈ ਹਥਿਆਰ ਹੋਵੇ। ਫਿਲਹਾਲ ਇਹ ਵਿਅਕਤੀ ਨੇ ਹਥਿਆਰ ਨੀਚੇ ਰੱਖਿਆ ਹੋਇਆ ਤੇ ਮੂੰਹ ਵੀ ਪੂਰੀ ਤਰ੍ਹਾਂ ਲਪੇਟਿਆ ਹੋਇਆ ਤੇ ਸੀਸੀਟੀਵੀ ਜ਼ਰੂਰ ਟੋਰਚਾ ਮਾਰ ਕੇ ਇਹ ਦੇਖ ਰਹੇ ਹੈ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਚਿਹਰੇ ਸੀਸੀਟੀਵੀ ਕੈਮਰੇ ਦੇ ਵਿੱਚ ਨਾ ਕੈਦ ਹੋ ਜਾਣ। ਪਰ ਇਹ ਚੋਰ ਲੱਖਾਂ ਦਾ ਨੁਕਸਾਨ ਜੋ ਦੁਕਾਨ ਵਿਕਰੇਤਾ ਦਾ ਕਰ ਗਏ ਨੇ ਅਤੇ ਹੁਣ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰਿਓ ਤੇ ਦੇਖੋ ਪੂਰੀ ਸੀਸੀਟੀਵੀ ਕਿਸ ਤਰ੍ਹਾਂ ਚੋਰ ਦੁਕਾਨਦਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਕੇ ਉੱਥੋਂ ਰਫੂ ਚੱਕਰ ਹੋ ਚੁੱਕੇ ਨੇ। ਨਾਲ ਦੀ ਨਾਲ ਸੀਸੀਟੀਵੀ ਵੀ ਚੱਲ ਰਹੀ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਹੱਥ ਸਾਫ਼ ਕਰ ਰਹੇ ਨੇ ਚੋਰ, ਜਿਸ ਤਰ੍ਹਾਂ ਇਹਨਾਂ ਦੇ ਮਾਮੇ ਦੀ ਦੁਕਾਨ ਹੁੰਦੀ ਹੈ। ਪੂਰੇ ਪੂਰੇ ਧਿਆਨ ਦੇ ਨਾਲ ਇਹ ਚੋਰ ਦੇਖ ਰਹੇ ਨੇ। ਆਹ ਲੋ, ਬੈਗ ਵੀ ਮਿਲ ਗਿਆ, ਬੈਗਾਂ 'ਚ ਹੁਣ ਮਾਲ ਭਰੂੰਗੇ ਵੀ ਲੁੱਟ ਲਓ, ਜਿਕਣਾ ਬਾਪੂ ਵਾਲੀ ਦੁਕਾਨ ਹੈ ਨਾ ਇਹ, ਮਾਮੇ ਵਾਲੀ ਦੁਕਾਨ ਉਸ ਤਰ੍ਹਾਂ। ਭਾਈ ਆਪਣੇ ਬਚਾਓ ਦੇ ਵਿੱਚ ਆਪ ਹੀ ਤੁਸੀਂ ਬਚਾਅ ਕਰ ਸਕਦੇ ਹੋ। ਇਹਨਾਂ ਨੇ ਜਦੋਂ ਕਹਿੰਦੇ ਆ ਕਿ ਚੋਰ ਦੇ ਚੋਰ ਨੂੰ ਖਾਂਦੇ ਹੋਏ ਨਾ ਦੇਖੋ, ਚੋਰ ਦੀ ਕਟਾਈ ਹੁੰਦੀ ਦੇਖੋ, ਤੇ ਜ਼ਰੂਰੀ ਹੈ ਤੁਹਾਡੇ ਸਾਹਮਣੇ ਇਹਦੀ ਕਟਾਈ ਦੀ ਵੀਡੀਓ ਵੀ ਜਲਦੀ ਆ ਜਾਣੀ, ਕਿਉਂਕਿ ਉਮੀਦ ਹੈ ਕਿ ਪੁਲਿਸ ਇਹਨਾਂ ਨੂੰ, ਜੋ Moga ਪੁਲਿਸ ਹੈ, ਉਹ ਇਹਨਾਂ ਨੂੰ ਫੜ ਲੇਗੀ ਜਲਦ ਤੋਂ ਜਲਦ। ਇਹ Moga ਦਾ ਮਾਮਲਾ ਹੈ ਤੇ ਜਲਦ ਤੋਂ ਜਲਦ ਇਹ Moga ਪੁਲਿਸ ਇਹਨਾਂ ਨੂੰ ਫੜ ਲੇਗੀ ਤੇ ਉਮੀਦ ਇਹੀ ਹੈ। ਤੇ ਦੇਖੋ ਕਿਸ ਤਰ੍ਹਾਂ ਇਹ ਮਾਲ ਬਾਹਰ ਰੱਖ ਰਹੇ ਨੇ ਤੇ ਬਾਹਰ ਤੋਂ ਮਾਲ ਇਹ ਲੋਡ ਕਰ ਰਹੇ ਨੇ ਇੱਕ ਗੱਡੀ ਦੇ ਵਿੱਚ, ਜੋ ਕਿ ਗੱਡੀ ਦੇ ਵਿੱਚ ਮਾਲ ਲੋਡ ਕਰਦੇ ਹੋਏ ਵੀ ਸਾਫ਼-ਸਾਫ਼ ਦਿਖਾਈ ਦੇ ਰਹੇ ਨੇ। ਦੋ ਬੰਦੇ ਮਾਲ ਗੱਡੀ 'ਚ ਲੋਡ ਕਰ ਰਹੇ ਨੇ।